ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜਿੱਦਾਂ ਤੁਸੀਂ ਜਾਣਦੇ ਹੋ ਕਿ ਪ੍ਰੋਫੈਸਰ ਰਣਜੀਤ ਸਿੰਘ ਜੋਸ਼ ਹੁਣੀ ਜਿਹੜੇ ਆ, ਉਹ ਆਏ ਦਿਨ ਹੀ ਕੋਈ ਨਾ ਕੋਈ ਇਦਾਂ ਦੀ ਗੱਲ ਕਰਦੇ ਆ ਵੀ ਜਿਹਦੇ ਨਾਲ ਜਾਂ ਕੋਈ ਇਤਿਹਾਸ ਦੀ ਗੱਲ ਜਾਂ ਕੋਈ ਗੁਰਬਾਣੀ ਤੇ ਜਾਂ ਕਿਸੇ ਤੇ ਕਿੰਤੂ ਪਰੰਤੂ, ਵੀ ਕਾਗਜ਼ਾਂ ਦੇ ਵਿੱਚ ਜਾਂ ਫੇਸਬੁੱਕ ਤੇ ਕੁਝ ਥੋੜੇ ਜਿਹੇ ਲਾਈਕ ਲੂਈਕ ਉਹਨਾਂ ਨੂੰ ਚਾਹੀਦੇ ਹੁੰਦੇ ਆ। ਫਿਰ ਮੈਂ ਸਿਰਫ ਗੱਲ ਕਰਨੀ ਚਾਹੁੰਦਾ ਹਾਂ ਜਿਹੜੀ ਹੁਣ ਉਹਨਾਂ ਨੇ ਨਵੀਂ ਗੱਲ ਕੀਤੀ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ, ਜੋ 26 ਸਾਲ 9 ਮਹੀਨੇ 13 ਦਿਨ ਦੀ ਜਿਹੜੀ ਗੱਲ ਹੈਗੀ ਬਾਬਾ ਬਕਾਲਾ ਸਾਹਿਬ ਦੀ, ਉਹ ਜਿਹੜੀ ਗੱਲ ਹੈਗੀ ਇਤਿਹਾਸ ਦੇ ਵਿੱਚ ਕਿੰਨਾ ਚਿਰ ਉਹ ਗੁਰੂ ਸਾਹਿਬ ਉੱਥੇ ਰਹੇ ਆ ਤੇ ਕਿੰਨਾ ਚਿਰ ਗੁਰੂ ਸਾਹਿਬ ਇੱਧਰ ਉੱਧਰ ਰਹੇ, ਉਹ ਇਤਿਹਾਸ ਆਪਾਂ ਬਾਅਦ ਚ ਕਰਾਂਗੇ। ਕੁਝ ਗੱਲਾਂ ਜਿਹੜੀਆਂ ਮੈਂ ਕਹਿਣੀਆਂ ਚਾਹੁੰਦਾ ਆ ਰਣਜੀਤ ਸਿੰਘ ਹੁਣਾਂ ਨੂੰ। ਭਾਈ ਸਾਹਿਬ, ਤੁਸੀਂ ਕਿਹਾ ਆ ਕਿ ਮੈਨੂੰ 2 ਸਾਲ ਹੋ ਗਏ ਆ, ਮੈਂ 2 ਸਾਲ ਤੋਂ ਜਿਹੜਾ ਮੇਰੇ ਵਿੱਚ ਬਦਲਾਅ ਆਇਆ। ਮੈਂ ਕੁਝ ਸਵਾਲ ਕਰਨੇ ਚਾਹੁੰਦਾ ਆ, ਮੈਂ ਉਮੀਦ ਕਰਦਾ ਆ ਵੀ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਜ਼ਰੂਰ ਦਿਓਗੇ। ਪਹਿਲੀ ਤਾਂ ਗੱਲ ਹੈ ਜਿਹੜੀ ਤੁਹਾਨੂੰ ਭੋਰਿਆਂ ਤੋਂ ਤਕਲੀਫ ਆ, ਤੇ ਮੈਂ ਪੁੱਛਣੀ ਚਾਹੁੰਦਾ ਆ, 2.5 ਕਰੋੜ ਰੁਪਈਆ ਲਾ ਕੇ ਤੁਸੀਂ ਆਪਣੀ ਕੋਠੀ ਦੇ ਪਿਛਲੇ ਪਾਸੇ ਇੱਕ ਬਾਗ ਬਣਾਇਆ, ਉਸ ਬਾਗ ਦੇ ਤੁਸੀਂ ਨਾਲ ਕੁਟੀਆਂ ਬਣਾਈਆਂ ਤੇ ਭੰਗਵੇਂ ਉਹਨਾਂ ਨੂੰ ਰੰਗ ਕੀਤੇ। ਕੁਟੀਆਂ ਤੁਸੀਂ ਕਿਉਂ ਬਣਾਈਆਂ? ਉਹ 2.5 ਕਰੋੜ ਕਿੱਥੋਂ ਆਇਆ ਤੁਹਾਡੇ ਕੋਲ? ਬੇਨਤੀ ਆ, ਜਵਾਬ ਜ਼ਰੂਰ ਦੇਈ ਚੱਲਿਓ, ਸਵਾਲ ਮੈਂ ਤੁਹਾਨੂੰ ਸਾਰੇ ਦੱਸਣੇ ਅੱਜ। ਉਹ 2.5 ਕਰੋੜ ਤੁਹਾਡੇ ਕੋਲੋਂ ਕਿੱਥੋਂ ਆਇਆ? ਸੰਗਤ ਦਾ ਪੈਸਾ ਸੀ, ਤੁਸੀਂ ਉਹ ਪੈਂਚਰ ਲਾ ਲਾ ਨਹੀਂ ਕੀਤਾ। ਸੰਗਤ ਦਾ ਪੈਸਾ ਤੁਸੀਂ 2.5 ਕਰੋੜ ਲਾਇਆ ਕਿ ਤੁਹਾਨੂੰ ਲੋਕਾਂ ਨੂੰ ਤੁਸੀਂ ਇਹ ਕਹਿੰਦੇ ਸੀ ਇਕਾਂਤ ਚਾਹੀਦਾ, ਜਦੋਂ ਕੋਈ ਮੇਰੇ ਕੋਲੋਂ ਵਿਦੇਸ਼ਾਂ ਤੋਂ ਬੰਦਾ ਆਉਂਦਾ ਹੈ, ਉਹਨੂੰ ਸਿਮਰਨ ਕਰਨ ਵਾਸਤੇ ਇਕਾਂਤ ਚਾਹੀਦੀ ਹੈ। ਕੀ ਉਹ ਭੋਰੇ ਨਹੀਂ ਜਿਹੜੀਆਂ ਕੁਟੀਆਂ ਬਣਾਈਆਂ ਤੁਸੀਂ? ਓਕੇ, ਨੰਬਰ 2 ਜੀ, ਭਾਈ ਸਾਹਿਬ, ਜਿਹੜਾ ਤੁਸੀਂ ਇੱਕ ਵਾਰੀ ਦੀਵਾਨ ਹਾਲ ਬਣਾਇਆ ਸੀਗਾ ਸੰਗਤਾਂ ਦੇ ਬਹਿਣ ਵਾਸਤੇ, ਤੇ ਦੀਵਾਨ ਹਾਲ 6 ਇੰਚ ਛੋਟਾ ਰਹਿ ਗਿਆ, ਨੀਵਾਂ ਰਹਿ ਗਿਆ ਸੀਗਾ। 6 ਇੰਚ ਨੀਵਾਂ ਰਹਿਣ ਦੇ ਕਾਰਨ ਤੁਸੀਂ 1.5 ਕਰੋੜ ਰੁਪਈਆ ਲਾ ਕੇ ਉਹਨੂੰ ਉੱਚਾ ਚੁਕਾਇਆ। ਸੰਗਤਾਂ ਦਾ ਪੈਸਾ ਨਹੀਂ ਤੁਹਾਡੇ ਨੇ, ਇਹ ਤੁਸੀਂ ਆਪਣਾ ਕੋਲੋਂ ਕਮਾਇਆ ਸੀਗਾ। 6 ਇੰਚ ਨਾਲ ਕੀ ਤੁਹਾਡਾ ਸਿਰ ਲੱਗਦਾ ਸੀਗਾ ਉੱਥੇ? ਨੰਬਰ 3, ਤੁਹਾਡੇ ਕੋਲ ਉਹ ਫੈਸਿਲਿਟੀਆਂ ਨੇ ਜਿਹੜੀਆਂ ਕਿਸੇ ਮੰਤਰੀ ਕੋਲ ਵੀ ਹੈ ਨਹੀਂ। ਤੁਸੀਂ ਕਹਿੰਦੇ ਨਾ 2 ਸਾਲ ਦੇ ਵਿੱਚ ਬਾਅਦ ਚ ਮੇਰੀ ਗੁਰਮਤ ਆ ਗਈ ਹੈ, ਮੈਂ ਉਹ ਗੁਰਮਤ ਦੀਆਂ ਗੱਲਾਂ ਪੁੱਛਣੀਆਂ ਚਾਹੁੰਦਾ, 2 ਸਾਲਾਂ 'ਚ ਇੱਥੇ ਕਿਉਂ ਨਹੀਂ ਚੇਂਜ ਆਈ ਤੁਹਾਡੇ ਕੋਲ? ਤੁਹਾਡੇ ਬਾਥਰੂਮਾਂ ਦੇ ਵਿੱਚ ਉਹ ਸਿਸਟਮ ਲੱਗੇ ਆ, ਜਦੋਂ ਤੁਸੀਂ ਸ਼ਾਵਰ ਵੀ ਲੈਂਦੇ ਹੋ, ਨਹਾਉਂਦੇ ਹੋ ਤੇ ਤੁਸੀਂ ਫੋਨ ਸੁਣ ਸਕਦੇ ਆ। 2 ਕਰੋੜ ਦੇ ਲਾਗੇ ਬੰਨੇ ਉਹ ਸਿਸਟਮ ਤੁਸੀਂ ਆਪਣੇ ਕਮਰੇ ਦੇ ਵਿੱਚ ਲਵਾਇਆ ਆ। ਕਿੱਥੋਂ ਪੈਸਾ ਆਉਂਦਿਆ ਇੰਨਾ? ਫਿਰ ਮੈਂ ਤੁਹਾਨੂੰ ਇੱਕ ਹੁਣ ਗੁਰਮਤ ਦੀ ਗੱਲ ਪੁੱਛਣੀ ਚਾਹੁੰਦਾ ਹਾਂ, ਕੀ ਗੁਰਮਤ ਕਹਿੰਦੀ ਆ ਕਿ ਨਸਬੰਦੀ ਕਰਵਾ ਲੈਣੀ ਚਾਹੀਦੀ ਹੈ? ਜੇ ਗੁਰਮਤ ਕਹਿੰਦੀ ਆ ਕਿ ਨਸਬੰਦੀ ਨਹੀਂ ਕਰਵਾਉਣੀ ਚਾਹੀਦੀ, ਫਿਰ ਮੈਂ ਪੁੱਛਣਾ ਚਾਹੁੰਦਾ ਢੱਡਰੀਆਂ ਵਾਲਿਆਂ ਨੂੰ ਵੀ ਤੂੰ ਨਸਬੰਦੀ ਕਿਉਂ ਕਰਵਾਈ ਭਾਈ? ਤੇ ਜੇ ਤੂੰ ਨਸਬੰਦੀ ਨਹੀਂ ਕਰਵਾਈ ਤਾਂ ਸਹੁੰ ਖਾ ਲਾ, ਤੂੰ ਨਸਬੰਦੀ ਕਰਵਾਈ ਕਿ ਨਹੀਂ ਕਰਵਾਈ? ਜੇ ਤੇਰੇ ਕੋਲੋਂ ਕਾਮ ਨਹੀਂ ਰੁਕਦਾ ਤੇ ਤੂੰ ਵਿਆਹ ਕਰਾ ਲਾ। ਜੇ ਤੂੰ ਬੇਹੰਗਮ ਰਹਿਣਾ ਚਾਹੁੰਦਾ ਆ ਤੇ ਫਿਰ ਨਸਬੰਦੀ ਕਿਉਂ ਕਰਾਉਣਾ? ਭਾਈ ਗੁਰਦਾਸ ਜੀ, ਜਿਨ੍ਹਾਂ ਨੇ ਵਿਆਹ ਨਹੀਂ ਕਰਾਇਆ, ਪਰ ਉਹਨਾਂ ਨੇ ਨਸਬੰਦੀ ਨਹੀਂ ਕਰਾਈ ਤੇਰੇ ਵਾਂਗ, ਜਿਨ੍ਹਾਂ ਦੇ ਤੂੰ ਹਵਾਲੇ ਦੇਣਾ, ਉਹਨਾਂ ਨੇ ਆਪਣਾ ਜੱਤ ਸੱਤ ਦਿਖਾਇਆ ਫਿਰ ਜੇ ਬੇਹੰਗਮ ਰਹੇ ਤਾਂ। ਫਿਰ ਇੱਕ ਗੱਲ ਤੁਹਾਨੂੰ ਹੋਰ ਪੁੱਛਣੀ ਚਾਹੁੰਦਾ ਮੈਂ ਢੱਡਰੀਆਂ ਵਾਲਿਓ, جیہڑیاں گڈیاں آؤندیاں تہاڈے کولوں، ਹਮਰ ਆਉਂਦੀਆਂ ਆ, ਰੇਂਜ ਰੋਵਰ ਆਉਂਦੀਆਂ ਆ, تہاڈے کولوں ਮਰਸਡੀ ਆਉਂਦੀਆਂ ਆ, ਤੁਹਾਡੇ ਕੋਲੋਂ ਬੀਮਰ ਆਉਂਦੀਆਂ ਆ, اوہ ਸਾਰੀਆਂ ਗੱਡੀਆਂ ਜਿਹੜੀਆਂ ਕਿੱਥੋਂ ਆਉਂਦੀਆਂ ਤੁਹਾਡੇ ਕੋਲੋਂ? ਕੀ ਉਹ ਗੱਡੀਆਂ ਬੰਬੇ ਤੋਂ ਨਹੀਂ ਆਉਂਦੀਆਂ? ਇੱਕ ਇੱਕ ਮਹੀਨਾ ਤੁਹਾਡੇ ਕੋਲ ਗੱਡੀ ਰਹਿੰਦੀ ਆ ਤੇ ਇੱਕ ਮਹੀਨੇ ਬਾਅਦ ਗੱਡੀ ਖਰਾਬ ਹੋ ਜਾਂਦੀ ਆ, ਪੁਰਾਣੀ ਹੋ ਜਾਂਦੀ ਆ ਉਹ। ਮੰਨਿਆ ਤੁਹਾਨੂੰ ਚੰਗੀ ਗੱਡੀ ਦੀ ਲੋੜ ਆ, ਫੋਰਚੂਨਰਾਂ ਤੁਹਾਡੇ ਕੋਲ ਹੈਗੀਆਂ ਆ। ਜਦੋਂ ਤੁਹਾਡੇ ਤੇ ਹਮਲਾ ਹੋਇਆ ਸੀਗਾ, ਤੁਹਾਨੂੰ ਫੋਰਚੂਨਰਾਂ ਨੇ ਬਚਾਇਆ, ਉਦੋਂ ਰੱਖ ਛੱਡੋ ਫੋਰਚੂਨਰਾਂ। ਤੇ ਰੇਂਜ ਰੋਵਰਾਂ ਜਿਹੜੀਆਂ ਮਹਿੰਗੀਆਂ ਗੱਡੀਆਂ ਕੀ ਰੱਖਣ ਦੀ ਲੋੜ ਸੀ? ਤੇ ਫਿਰ ਤੁਸੀਂ ਉਹ 1-1 ਕਰੋੜ ਦੀਆਂ ਗੱਡੀਆਂ ਜਿਹੜੀਆਂ, ਮੈਂ ਇੱਕ ਹੋਰ ਗੱਲ ਦੱਸ ਦੇਣੀ ਚਾਹੁੰਦਾ, ਇੱਕ ਗੱਡੀ ਤੁਸੀਂ ਮੰਤਰੀ ਨੂੰ ਵੇਚੀ ਸੀ, ਤੁਹਾਨੂੰ ਯਾਦ ਆ ਢੱਡਰੀਆਂ ਵਾਲਿਓ, ਇੱਕ ਗੱਡੀ ਤੁਸੀਂ ਮੰਤਰੀ ਨੂੰ ਵੇਚੀ ਸੀ, ਉਹ ਗੱਡੀ ਬਾਅਦ 'ਚ ਚੋਰੀ ਵਾਲੀ ਨਿਕਲੀ ਤੇ ਉਹ ਵਿਚਾਰਾ ਮੰਤਰੀ ਫਸਿਆ ਫਿਰਦਾ ਰਿਹਾ। ਮੌਕਾ ਮਿਲਿਆ ਤੇ ਤੁਹਾਨੂੰ ਉਹਦਾ ਮੰਤਰੀ ਦਾ ਨਾਮ ਵੀ ਦੱਸਾਂਗੇ। ਅੱਛਾ ਜੀ, ਬਾਕੀ ਗੱਲ ਇਹ ਆ ਵੀ ਜਿਹੜੇ ਤੁਹਾਡੇ ਚੇਲੇ ਬਾਲਕੇ ਆ, ਚੇਲੇ ਬਾਲਕਿਆਂ ਨੂੰ ਮੇਰੀ ਬੇਨਤੀ ਆ, ਮੈਨੂੰ ਤੁਹਾਡੇ ਕਮੈਂਟਾਂ ਦੀ ਜਮਾਂ ਲੋੜ ਨਹੀਂ ਹੈਗੀ। ਦੇਖੋ, ਤੁਹਾਡਾ ਉਹ ਹਾਲ ਆ ਜਿਵੇਂ ਸਿਰਸੇ ਵਾਲੇ ਦਾ ਸਿਸਟਮ ਹਿੱਲ ਗਿਆ ਤੇ ਸਿਰਸੇ ਵਾਲਾ ਕਹਿੰਦਾ ਮੇਰਾ ਸਿਸਟਮ ਹਿੱਲ ਗਿਆ, ਤੇ ਉਹਦੇ ਚੇਲੇ ਬਾਲਕੇ ਕਹਿੰਦੇ ਆ ਵੀ ਠੀਕ ਆ ਵੀ ਸਾਡੇ ਵਾਸਤੇ ਉਹ ਰੱਬ ਆ, ਚਾਹੇ ਉਹਦਾ ਸਿਸਟਮ ਹਿੱਲ ਜਾਵੇ ਤੇ ਚਾਹੇ ਨਾ ਹਿੱਲ ਜਾਵੇ। ਤੁਹਾਡੀ ਉਹ ਗੱਲ ਆ ਵੀ ਢੱਡਰੀਆਂ ਵਾਲੇ ਦਾ ਸਿਸਟਮ ਹਿੱਲ ਜੇ ਤੇ ਚਾਹੇ ਨਾ ਹਿੱਲ ਜੇ, ਤੁਹਾਡੇ ਵਾਸਤੇ ਉਹ ਰੱਬ ਆ। ਮੈਂ ਢੱਡਰੀਆਂ ਵਾਲੇ ਨੂੰ ਇਹ ਗੱਲ ਕਹਿਣੀ ਚਾਹੁੰਦਾ ਆ ਵੀ ਤੇਰੇ ਚੇਲੇ ਬਾਲਕੇ ਕਹਿੰਦੇ ਆ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਨਮ ਲੈ ਕੇ ਦੁਬਾਰਾ ਢੱਡਰੀਆਂ ਵਾਲਾ ਹੋ ਕੇ ਆਇਆ। ਤੇਰੇ ਚੇਲੇ ਬਾਲਕੇ ਕਹਿੰਦੇ ਆ ਵੀ ਜੇ ਹਰ ਕਾ ਰੂਪ ਆ ਇਹ ਰਣਜੀਤ ਸਿੰਘ ਢੱਡਰੀਆਂ ਵਾਲਾ, ਤੇਰੇ ਵਰਗੇ ਹੁੰਦੇ ਹਰ ਕਾ ਰੂਪ? ਤੂੰ ਖੁਦ ਆਪਣੇ ਆਪ 'ਚ ਰੱਬ ਬਣਿਆ ਫਿਰਨ ਡਿਆ। ਤੇਰੇ ਕੋਲੋਂ ਹਜੇ ਤੱਕ ਇਹ ਤੇ ਆਪਣੇ ਚੇਲੇ ਬਾਲਕਿਆਂ ਨੂੰ ਦੱਸਿਆ ਨਹੀਂ ਗਿਆ ਵੀ ਤੂੰ ਹਰ ਕਾ ਰੂਪ ਆ ਕਿ ਜੇ ਤੂੰ ਆਮ ਬੰਦਾ। ਲੋਕਾਂ ਨੂੰ ਤੂੰ ਕਹਿੰਦਾ ਆ ਵੀ ਮੈਨੂੰ ਭਾਈ ਕਹੋ। ਇੱਕ ਗੱਲ ਮੈਨੂੰ ਜਿਹੜੀ ਗੱਲ ਤੋਂ ਗੁੱਸਾ ਆਇਆ ਹੈ, ਮੈਂ ਉਹ ਸੰਗਤ ਨਾਲ ਕਰਨੀ ਚਾਹੁੰਦਾ ਹਾਂ। ਪਹਿਲਾਂ ਤੁਹਾਨੂੰ ਦੱਸਤੀ ਕਿ ਭੋਰਿਆਂ ਦੀ ਗੱਲ, ਉਹ ਅਸੀਂ ਇਹਦੇ ਨਾਲ ਤਰੀਕ ਦੀ ਤਰੀਕ ਤੇ ਸਾਲਾਂ ਦੇ ਸਾਲ ਕੱਢ ਕੇ ਇਹਨੂੰ ਦੱਸਾਂਗੇ, ਪਰ ਸਾਡੀ ਸ਼ਰਤ ਆ ਵੀ ਇਹ ਟੀਵੀ ਤੇ ਆਵੇ, ਸਾਡੇ ਸਾਹਮਣੇ, ਸਾਡੇ ਸਾਹਮਣੇ ਗੱਲ ਕਰੇ। ਆਏ ਦਿਨ ਹੀ ਕੋਈ ਨਾ ਕੋਈ ਐਵੇਂ ਫੈਂਟਰ ਛੱਡ ਦਿੰਦਾ ਬੈਠਾ ਕੁਰਸੀ ਤੇ। ਹੁਣ ਤੂੰ ਕਿਸੇ ਦਿਨ ਉੱਥੇ ਆ, ਤੂੰ 70-80 ਕਰੋੜ ਦੀ ਜ਼ਮੀਨ ਬਣਾਈ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਜਿਹੜੀ ਕਹਿੰਦਾ ਤੂੰ ਨਾਂ ਲਾਈ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ ਲਾਈ ਆ, ਸਾਈਨ ਕਿਹਦੇ ਚੱਲਦੇ ਆ? ਲੋਕਾਂ ਨੂੰ ਮੂਰਖ ਬਣਾਉਣਾ। ਟਰਸਟੀ ਕੌਣ ਆ ਉਹਦੇ ਪਿੱਛੇ? ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾਰੀ ਸ੍ਰਿਸ਼ਟੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆ। ਇਹ ਨਹੀਂ ਕੋਈ ਲੋੜ ਲੋਕਾਂ ਨੂੰ ਦੱਸਣ ਦੀ ਤੈਨੂੰ ਵੀ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ 70 ਕਰੋੜ ਨਾਲ ਤੂੰ ਗੁਰੂ ਸਾਹਿਬ ਖਰੀਦ ਲਏ ਕਿਤੇ। ਫਿਰ ਇੱਕ ਗੱਲ ਹੋਰ ਜਿਹੜੀ ਹੁਣ, ਇੱਕ ਤਾਂ ਭੋਰਾ ਸਾਹਿਬ ਵਾਲੀ, ਇੱਕ ਗੱਲ ਹੋਰ ਆ ਜਿਹੜਾ ਸਾਨੂੰ ਗੁੱਸਾ ਆ, ਜਿਹੜੀ ਇਹਨੇ ਗੱਲ ਕਹੀ ਆ, ਸੰਤ ਅਖਵਾਉਣਾ ਹਰਾਮਜ਼ਾਦਗੀ ਆ। ਮੈਂ ਪੁੱਛਣਾ ਚਾਹੁੰਦਾ ਇਹਨੂੰ ਤੇ ਇਹਦੇ ਚੇਲੇ ਬਾਲਕਿਆਂ ਨੂੰ, ਸਾਨੂੰ ਪਤਾ ਇਹਨੇ ਗੱਲ ਕਿੱਥੇ ਲਾਈ ਆ। ਸੰਤਾਂ ਨੂੰ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਜੇਠ ਮਲਾਲੀ ਨੇ ਇਹ ਗੱਲ ਪੁੱਛੀ ਸੀ ਵੀ ਸੰਤ ਜੀ, ਤੁਹਾਨੂੰ ਲੋਕ ਸੰਤ ਕਹਿੰਦੇ ਆ, ਤੁਸੀਂ ਆਪਣੇ ਮੂਹਰੇ ਨਾਂ ਦੇ ਸੰਤ ਲਿਖਾਉਂਦੇ ਹੋ। ਕਹਿੰਦੇ ਲੋਕ ਕਹਿੰਦੇ, ਉਹਨਾਂ ਨੂੰ ਪੁੱਛੋ।
ਤੇ ਕੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਮਨ ਦੇ ਵਿੱਚ ਹਰਾਮਜ਼ਾਦਗੀ ਸੀ? ਗੱਲ ਤੂੰ ਲਾਈ ਸੰਤਾਂ ਤੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਨਹੀਂ ਕਹਿੰਦੇ, ਲੋਕ ਕਹਿੰਦੇ ਆ। ਤੇ ਉਹ ਗੱਲ ਤੂੰ ਸੰਤਾਂ ਤੇ ਲਾਈ ਆ ਤੇ ਸੰਤਾਂ ਦੀਆਂ ਕਹਾਣੀਆਂ ਸੁਣਾ ਸੁਣਾ ਕੇ ਤੂੰ ਅੱਜ ਲੋਕਾਂ ਦੇ ਵਿੱਚ ਵਿਚਰਿਆ। ਸਾਡੇ ਵਾਸਤੇ ਸੰਤ ਜਿੰਦ ਤੇ ਜਾਨ ਆ, ਅਸੀਂ ਸੰਤਾਂ ਨੂੰ ਪ੍ਰਚਾਰਕ ਸਮਝਦੇ ਆਂ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਹੀ ਅਸੀਂ ਸੰਤ ਸਮਝਦੇ ਆਂ। ਸਾਰਾ ਕੁਝ ਅਸੀਂ ਸੰਤਾਂ ਨੂੰ ਸਮਝਦੇ ਆਂ। ਤੇਰੇ ਵਰਗੇ ਜਿਹੜੇ ਤੋਤਿਆਂ ਚਿੜੀਆਂ ਦੀਆਂ ਕਹਾਣੀਆਂ ਸੁਣਾ ਕੇ ਲੋਕਾਂ ਦੇ ਵਿੱਚ ਆਏ ਆ, ਹੁਣ ਕਹਿੰਦੇ ਆ ਵੀ ਅਸੀਂ ਇਤਿਹਾਸ ਨਹੀਂ ਜਾਣਦੇ। ਹੁਣ ਤੁਹਾਡੇ ਵਾਸਤੇ ਇਤਿਹਾਸ ਖਤਮ ਹੋ ਗਿਆ। ਜਿਹੜੀ ਮਹਿੰਦਰ ਸਿੰਘ ਜੋਸ਼ ਦੀ ਤੂੰ ਸੁਣਾਉਣਾ ਆ, ਉਹ ਵੀ ਇਤਿਹਾਸ ਚੋਂ ਹੀ ਆਈ ਆ। ਉਹ ਕਿੱਥੋਂ ਆਈ ਆ? ਉਹ ਵੀ ਇਤਿਹਾਸ। ਜੇ ਤਾਂ ਤੂੰ ਇਤਿਹਾਸ ਛੱਡ ਦੇ, ਬੰਦ ਕਰ ਦੇ ਸਾਰਾ। ਭਾਈ ਸੰਤੋਖ ਸਿੰਘ ਚੂੜਾਮਣੀ, ਜਿਨ੍ਹਾਂ ਤੇ ਤੂੰ ਡਰਾਵੇ ਦਿੰਨਾ ਸਾਨੂੰ ਵੀ ਮੈਂ ਸਾਰਿਆਂ ਦੇ ਸਾਹਮਣੇ ਖਿਲਾਰਾਂਗੇ, ਉਹ ਤੂੰ ਆ ਤੇ ਸਹੀ ਸਾਹਮਣੇ, ਕਿਸੇ ਟਾਈਮ ਤੂੰ ਬਹਿ। ਮੈਂ ਢੱਡਰੀਆਂ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਆ, ਢੱਡਰੀਆਂ ਵਾਲਿਓ, ਤੁਸੀਂ ਇੱਕ ਵਾਰੀ ਅਮਰੀਕਾ ਦੇ ਵਿੱਚ ਆਏ ਸੀਗੇ ਤੇ ਦਾਸ ਤੁਹਾਡੇ ਨਾਲ ਸਾਹਮਣੇ ਬਹਿ ਕੇ ਗੱਲ ਕੀਤੀ ਸੀ। ਤੁਹਾਨੂੰ ਦਸਮ ਗ੍ਰੰਥ ਬਾਰੇ ਪੁੱਛਿਆ ਸੀ ਵੀ ਜਦੋਂ ਤੁਹਾਨੂੰ ਕੁੱਟ ਪਈ ਉੱਥੇ, ਤੇ ਕੀ ਜਿਨ੍ਹਾਂ ਨੇ ਤੁਹਾਨੂੰ ਕੁੱਟਿਆ ਉਹ ਦਸਮ ਗ੍ਰੰਥ ਕਹਿੰਦੇ ਆ ਵੀ ਤੁਸੀਂ ਦਸਮ ਗ੍ਰੰਥ ਵਿਰੋਧੀ ਹੋ, ਤਾਂ ਤੁਸੀਂ ਕੀ ਸੱਚੀ ਦਸਮ ਗ੍ਰੰਥ ਵਿਰੋਧੀ ਹੋ? ਤੇ ਢੱਡਰੀਆਂ ਵਾਲਿਓ, ਤੁਸੀਂ ਕਿਹਾ ਸੀ ਕਿ ਮੈਂ ਦਸਮ ਗ੍ਰੰਥ ਨੂੰ ਨਹੀਂ ਮੰਨਦਾ, ਉਹਦੇ ਵਿੱਚ ਇਹੋ ਜਿਹੀਆਂ ਬਾਣੀਆਂ ਆ ਜਿਨ੍ਹਾਂ ਨੂੰ ਮੈਂ ਨਹੀਂ ਮੰਨਦਾ। ਇਹਦੇ ਚੇਲੇ ਬਾਲਕਿਆਂ ਨੂੰ ਮੈਂ ਪੁੱਛਣਾ ਚਾਹੁੰਦਾ ਆ, ਤੁਸੀਂ ਇੰਨੇ ਹੀ ਤੁਸੀਂ ਸੱਚੇ ਦੇ, ਇਹਨੂੰ ਢੱਡਰੀਆਂ ਵਾਲਿਆਂ ਨੂੰ ਪੁੱਛੋ ਫਿਰ। ਫਿਰ ਜਦੋਂ ਵੀ ਕਿਤੇ ਵੀਡੀਓ ਬਣਾਉਂਦਾ ਆ, ਮੈਂ ਹੈਰਾਨ ਆ ਇਹੋ ਜਿਹੇ ਬੰਦੇ ਤੋਂ। ਗੱਲ ਦੇ ਨਾਲ ਕਿਤੇ ਕੱਲਾ ਬੈਠਾ ਵੀਡੀਓ ਬਣਾਉਂਦਾ ਬਣਾਉਂਦਾ ਕਹੀ ਜਾਂਦਾ, ਮੇਰਾ ਸਿਰ ਲਾਹ ਦਿਓ, ਮੇਰੀ ਛਬੀਲ ਲਾ ਦਿਓ, ਮੈਨੂੰ ਉੱਥੇ ਢਾਹ ਲਓ, ਉੱਥੇ ਢਾਹ ਲਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਜੇ ਤੈਨੂੰ ਸਿਰ ਲੁਹਾਉਣ ਦਾ ਭਾਈ ਇੰਨਾ ਹੀ ਚਾਅ ਸੀਗਾ, ਤੇ ਜਦੋਂ ਸਿਰ ਲਾਹੁਣ ਵਾਲੇ ਆਏ ਸੀਗੇ, ਉਦੋਂ ਭਈਆਂ ਦੀ ਕੁੱਖੜ ਕਾਹਤੋਂ ਬਹਿ ਗਿਆ ਸੀ ਜਾ ਕੇ? ਤੂੰ ਤਾਂ ਸਿੱਖਾਂ ਦੀ, ਸਰਦਾਰਾਂ ਦੀ ਲਾਜ, ਨਾਂ ਨੂੰ ਲਾਜ ਲਾਤੀ ਭਾਈ। ਉਹ ਭਈਆਂ ਨੂੰ ਤਾਂ ਸਰਦਾਰਾਂ ਨੇ ਬਚਾਇਆ ਸੀ, ਤੇ ਉਹ ਭਈਏ ਜਾ ਕੇ ਲੋਕਾਂ ਨੂੰ ਕਹਿੰਦੇ ਹੋਣਗੇ ਵੀ ਅਸੀਂ ਤੁਹਾਡਾ ਸਰਦਾਰ ਬਚਾ ਲਿਆ। ਤੇ ਸ਼ਰਮ ਵਾਲੀ ਗੱਲ ਨਹੀਂ? ਤੂੰ ਨਾਂ ਤੇ ਕੌਮ ਦਾ ਕੀ ਉੱਚਾ ਕਰਨਾ, ਤੂੰ ਤਾਂ ਬੇੜਾ ਗਰਕ ਕਰਕੇ ਰੱਖਤਾ। ਜੇ ਸਿਰ ਲੁਹਾਉਣ ਦਾ ਇੰਨਾ ਚਾਅ ਸੀ, ਉਦੋਂ ਨਾ ਭੱਜਦਾ, ਉਦੋਂ ਕੰਮ ਨਿਬੇੜ ਲੈਂਦਾ ਜਿਹੜਾ ਨਿਬੇੜਨਾ ਸੀ। ਉਦੋਂ ਦੀਆਂ ਪੈਂਟਾਂ ਤੇਰੀਆਂ ਮੁਸ਼ਕ ਮਾਰਨ ਡੀਆਂ ਅਜੇ ਤੱਕ, ਹੁਣ ਤੂੰ ਗੱਲਾਂ ਮਾਰਦਾ ਆ। ਭਰਾ, ਇੱਕ ਗੱਲ ਤੈਨੂੰ ਕਹਿਣੀ ਚਾਹੁੰਦਾ ਆ, ਜਿਹੜੀ ਤੂੰ ਸੰਗਰਾਂਦ ਦੇ ਨਾਂ ਤੇ ਲੋਕਾਂ ਨੂੰ ਕਹੀ ਆ ਵੀ ਮੈਂ ਸੰਗਰਾਂਦ ਨਹੀਂ ਮਨਾਉਂਦਾ ਤੇ ਮੈਂ ਸ਼ਨੀਵਾਰ ਮਨਾਉਣਾ ਆ, ਸ਼ਨੀਵਾਰ ਤੇਰੇ ਪੋਸਟਰ ਛਪਦੇ ਆ। ਆਵੇ ਤੇਰੇ ਬੰਨ੍ਹੇ ਜੁੜੇ ਹੱਥ, ਗੁਰਬਾਣੀ ਦੇ ਵਿੱਚ ਸ਼ਨਿੱਚਰਵਾਰ ਆਉਂਦਾ ਆ, ਸ਼ਨੀਵਾਰ ਨਹੀਂ ਆਉਂਦਾ। ਪਹਿਲਾਂ ਟਕਸਾਲ ਮਹਿਤੇ ਜਾ, ਉੱਥੋਂ ਲੈ ਸੰਥਿਆ, ਤੈਨੂੰ ਥੋੜ੍ਹੀ ਬਾਹਲੀ ਅਕਲ ਆਵੇ ਵੀ ਕਹਿਣਾ ਕੀ ਆ ਤੇ ਬੋਲਣਾ ਕੀ ਆ। ਬਾਕੀ ਚੇਲੇ ਬਾਲਕਿਆਂ ਨੂੰ ਵੀ ਫੇਰ ਸਮਝ ਆਊਗੀ, ਜਦੋਂ ਤੁਹਾਡਾ ਗੁਰੂ ਜਿਨ੍ਹਾਂ ਦਾ ਅੰਧਲਾ, ਤੇ ਉਹ ਉਹਨਾਂ ਚੇਲਿਆਂ ਦੀ ਕਿਹੜੀ ਗੱਲ ਕਰੀਏ? ਤੇਰੇ ਚੇਲਿਆਂ ਨੂੰ ਅਸੀਂ ਕੀ ਸਮਝਾਉਣਾ? ਤੇਰੇ ਚੇਲੇ ਜਾਣ ਢੱਠੇ ਖੂਹ 'ਚ, ਅਸੀਂ ਕੀ ਲੈਣਾ ਤੇਰੇ ਚੇਲਿਆਂ ਤੋਂ? ਬਾਕੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀਰੋ, ਇਹੋ ਜਿਹੇ ਪ੍ਰਚਾਰਕਾਂ ਤੋਂ ਸੁਚੇਤ ਹੋ। ਇਹਨਾਂ ਨੇ ਭੋਰਿਆਂ ਦੇ ਵਿੱਚੋਂ, ਇਹਨਾਂ ਨੂੰ ਤਰੀਕਾਂ ਨਾਲ ਕੋਈ ਮਤਲਬ ਨਹੀਂ। ਇਹਨਾਂ ਦਾ ਖੁਦ ਆਪਣੀਆਂ ਲਿਖਤਾਂ ਜਿਹੜੀਆਂ ਇਹਨਾਂ ਨੇ ਪਾਈਆਂ ਪਦਮ ਸਿੰਘ ਦੀਆਂ, ਉਹਨਾਂ ਤਰੀਕਾਂ ਦੇ ਮੁਤਾਬਕ 12 ਸਾਲ ਤੇ ਇਹਨਾਂ ਨੇ ਖੁਦ ਬਣਾ ਲਏ ਆ। ਇਹਦਾ ਮਤਲਬ 12 ਸਾਲ ਤੇ ਹੋ ਗਏ ਨਾ ਪੱਕੇ ਇਹਨਾਂ ਦੇ ਕਹਿਣ ਤੇ। ਬਾਕੀ ਇਹਨਾਂ ਨੂੰ ਤਰੀਕਾਂ ਅਸੀਂ ਦਿਆਂਗੇ, ਪਰ ਸਾਡੀ ਸ਼ਰਤ ਆ ਵੀ ਢੱਡਰੀਆਂ ਵਾਲਾ ਸਾਡੇ ਸਾਹਮਣੇ ਲਾਈਵ ਹੋਵੇ। ਜੇ ਇਹ ਨਹੀਂ ਅਮਰੀਕਾ ਆ ਸਕਦਾ, ਸਾਨੂੰ ਦੱਸੇ, ਅਸੀਂ ਆਪਣਾ ਜਥਾ ਭੇਜਦੇ ਆਂ। ਇਹ ਟੀਵੀ ਤੇ ਕਿਤੇ ਬਹਿ ਕੇ ਸਾਡੇ ਨਾਲ ਬਹਿਸ ਕਰੇ। ਐ ਨਹੀਂ ਵੀ ਉੱਠ ਕੇ ਆਪਣੀ ਫਿਲਟਰ ਛੱਡ ਤੇ ਆਪਣੀਆਂ ਕਹਾਣੀਆਂ ਤੋਤੇ ਚਿੜੀਆਂ ਦੀਆਂ ਸੁਣਾਤੀਆਂ ਤੇ ਬੱਲੇ ਬੱਲੇ। ਐਉਂ ਨਹੀਂ ਹੁੰਦਾ। ਦਲੀਲ ਨਾਲ ਗੱਲ ਕਹੀ ਸੀ ਨਾ ਤੂੰ, ਤੇ ਦਲੀਲ ਨਾਲ ਤੈਨੂੰ ਕਹਿ ਤੀ ਆ। ਆਪਣੀਆਂ ਜਿੰਨੀਆਂ ਗੱਲਾਂ, ਜਿੱਥੇ ਜਿੱਥੇ ਤੂੰ ਕਰੋੜਾਂ ਰੁਪਈਏ ਲਾਏ ਆ ਆਪਣੇ ਬਾਥਰੂਮ 'ਚ, ਆਪਣੇ ਪਿੱਛੇ ਕੁਟੀਆ। ਇੱਕ ਗੱਲ ਚੇਤਾ ਹੋਰ ਭੁੱਲ ਗਈ, 80 ਲੱਖ ਰੁਪਈਆ ਕੋਠੀ ਦੇ ਪਿੱਛੇ ਤੂੰ ਲਾਇਆ ਤੇ ਸਵਿਮਿੰਗ ਪੂਲ ਬਣਾਇਆ ਮਿੱਤਰਾ। ਇਹ ਕਿਹੜੀ ਮਰਿਆਦਾ ਆ ਤੇਰੀ ਜਿਹੜੀ ਕੋਠੀ ਦੇ ਪਿੱਛੇ ਸਵਿਮਿੰਗ ਪੂਲ ਬਣਾ ਕੇ ਤੇ ਤੂੰ ਉੱਥੇ ਕੀ ਕਰਦਾ ਹੈ? ਇਹੋ ਜਿਹੀ ਕੀ ਤੈਨੂੰ ਲੋੜ ਪੈ ਗਈ ਹੈ? 2.5 ਫੁੱਟ ਤੇਰਾ ਕੱਦ ਆ, ਤੈਨੂੰ ਤੇ ਨਿੱਕੇ ਜਿਹੇ ਨਲਕੇ 'ਚ ਨਹਾ ਲੈਣਾ ਚਾਹੀਦਾ। ਫਿਰ ਐਡੀਆਂ ਮਹਿੰਗੀਆਂ ਬੱਸਾਂ ਤੈਨੂੰ, ਮੈਂ ਤੇ ਹੈਰਾਨ ਆ ਉਹਨਾਂ ਲੋਕਾਂ ਤੋਂ, ਮੂਰਖਾਂ ਤੋਂ, ਜਿਨ੍ਹਾਂ ਨੂੰ ਇਹ ਨਹੀਂ ਦਿਸਦੇ ਵੀ ਸ਼ਹੀਦਾਂ ਦੇ ਪਰਿਵਾਰ ਹਜੇ ਤੱਕ ਕੋਠੇ ਨਹੀਂ ਪਏ ਤੇ ਤੈਨੂੰ ਇੰਨੀਆਂ ਕਰੋੜਾਂ ਮਹਿੰਗੀਆਂ ਬੱਸਾਂ ਭੇਜਣ ਡਏ ਆ। ਉਹਨਾਂ ਬੱਸਾਂ 'ਚ ਜਰਾਬਾਂ ਪਾ ਕੇ ਲੋਕਾਂ ਕੋਲੋਂ ਤੂੰ ਪੈਰ ਘਟਾਉਣਾ ਹੈ। ਜਰਾਬਾਂ ਜਿੱਡੀਆਂ ਖੁਦ ਤੇਰੀਆਂ ਲੱਤਾਂ ਆ। ਫਿਰ ਹੁਣ ਤੂੰ ਸਾਡੇ ਕੋਲੋਂ ਮੂੰਹ ਸਾਡੇ ਖੁਲ੍ਹਾਉਣਾ ਆ, ਸਾਡੇ ਕੋਲੋਂ ਗੱਲਾਂ ਸੁਣਦਾ ਫਿਰ ਤੂੰ। ਦੀਵਾਨ ਹਾਲ ਤੂੰ 6 ਇੰਚ ਕਰਾਇਆ, ਕੀ ਸਿਰ ਲੱਗਦਾ ਸੀ ਤੇਰਾ ਉੱਥੇ ਜਿਹੜਾ ਤੂੰ 6 ਇੰਚ ਉੱਚਾ ਕਰਾ ਲਿਆ? ਇਹ ਕਰਕੇ ਬੇਨਤੀ ਆ ਵੀਰੋ, ਬੜੇ ਤਪੇ ਪਏ ਆ ਇਹਦੇ ਤੋਂ। ਇਹਨੂੰ ਬਹੁਤ ਸੋਚਿਆ ਸੀ ਕਿ ਥੋੜ੍ਹਾ ਜਿਹਾ ਸੈੱਟ ਹੋ ਜਾਵੇ, ਕੋਈ ਗੁਰਮਤਿ ਦੀ ਗੱਲ ਕਰ ਲਵੇ, ਪਰ ਜੇ ਇਹ ਗੁਰੂ ਇਤਿਹਾਸ ਤੇ ਏਦਾਂ ਤੁਰੂਗਾ ਤੇ ਸਾਡੇ ਕੋਲ ਬੜਾ ਕੁਛ ਫਿਰ ਇਹਦੇ ਲਈ ਖੋਲ੍ਹਣ ਲਈ। ਇਹਦੇ ਡੇਰੇ ਦੇ ਬੰਦੇ ਹੀ ਦੱਸਣਗੇ ਤੇ ਇਹਦੇ ਤੇ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।